ਸੋ ਸਮੇਂ ਸਮੇਂ ਤੇ ਪ੍ਰਧਾਨ ਜੀ ਦੇ ਵਿਰੋਧ 'ਚ ਕੂੜ ਪ੍ਰਚਾਰ ਵੀ ਕੀਤਾ ਕੁਝ ਅਜਿਹੀਆਂ ਜਥੇਬੰਦੀਆਂ ਨੇ, ਕੁਝ ਕੁ ਅਜਿਹੇ ਚੈਨਲਾਂ ਨੇ ਕਿ ਇੰਨੇ ਦਿਨ ਬੰਦਾ ਕਿਵੇਂ ਭੁੱਖਾ ਰਹਿ ਸਕਦਾ, ਭਾਵੇਂ ਤਾਂ ਉਹ ਪਹਿਲੇ ਪਚਵੰਜਾ ਦਿਨਾਂ ਦੀ ਗੱਲ ਹੋਵੇ, ਭਾਵੇਂ ਪਚਵੰਜਾ ਦਿਨਾਂ ਤੋਂ ਬਾਅਦ ਜੋ ਡਰਿਪ ਲੱਗੀ ਉਹਦੀ ਗੱਲ ਹੋਵੇ। ਪਰ ਸਮੇਂ ਸਮੇਂ ਤੇ ਸਾਡੇ ਵੱਡੇ ਭਰਾ ਬਾਈ ਮੰਨੂ ਕਹਾੜ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਤੇ ਬਾਈ ਨੇ ਮੰਨੂ ਨੇ ਇਹ ਕਿਹਾ ਸੀ ਪ੍ਰੈਸ 'ਚ ਕਿ ਸਰਸੌਦਾ ਦੇ ਲਾਗੇ ਸ਼ਨੌਲੀ 'ਚ ਮੇਰੇ ਦਾਦਾ ਜੀ ਕੋਲ ਛੇ ਏਕੜ ਜ਼ਮੀਨ ਆ ਤੇ ਇੱਕ ਏਕੜ ਦੀ ਕੀਮਤ ਛੇ ਕਰੋੜ ਆ ਤੇ ਛੇ ਕਿੱਲਿਆਂ ਦੀ ਉਹ ਕਹਿੰਦਾ ਛੱਤੀ ਕਰੋੜ ਦੀ ਜਾਇਦਾਦ ਆ ਸਾਡੀ। ਉਹਨੇ ਮੀਡੀਆ ਦੇ ਵਿੱਚ ਆ ਕੇ ਅੱਠ ਦਸ ਪੱਤਰਕਾਰ ਬੁਲਾ ਕੇ ਬਾਈ ਮੰਨੂ ਨੇ ਗੱਲ ਕਹੀ ਸੀ ਕਿ ਕੋਈ ਵੀ ਦੁਨੀਆ ਦੀ ਲੈਬ, ਕੋਈ ਵੀ ਦੁਨੀਆ ਦਾ ਉਹ ਜਥੇਬੰਦਕ ਲੋਕ ਜਾਂ ਕੋਈ ਵੀ ਡਾਕਟਰ ਇਹ ਸਾਬਤ ਕਰਦੇ ਕਿ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੇ ਪਾਣੀ ਤੋਂ ਬਿਨਾਂ ਕੁਝ ਪੀਤਾ, ਤਾਂ ਮੈਂ ਆਪਦੀ ਉਹ ਜ਼ਮੀਨ ਛੱਤੀ ਕਰੋੜ ਦੀ ਸਾਰੀ ਉਹਨਾਂ ਦੇ ਨਾਮ ਕਰਾ ਦਿਆਂਗਾ। ਉਹ ਸਮੇਂ ਸਮੇਂ ਤੇ ਸਰਕਾਰ ਜੋ ਆਪਣੇ ਰਜਿੰਦਰਾ ਦੀ ਹਸਪੀਟਲ ਦੀ ਟੀਮ ਹੈ, ਉਹ ਪ੍ਰਧਾਨ ਜੀ ਦਾ ਚੈੱਕਅਪ ਕਰ ਰਹੀ ਆ, ਉਹ ਇੱਕ ਕੀਟੌਨ ਬਾਡੀ ਟੈਸਟ ਕਰ ਰਹੀ ਆ, ਖੂਨ ਦੇ ਸੈਂਪਲ ਲੈ ਰਹੀ ਆ ਕਿ ਉਹ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਉਹ ਕੀਟੌਨ ਬਾਡੀ ਟੈਸਟ ਕਰਦਾ। ਤੁਸੀਂ ਵੀ ਸਾਰੇ ਭਲੀ ਭਾਂਤ ਜਾਣੂ ਹੋ। ਇਹ ਕੋਈ ਪ੍ਰਾਈਵੇਟ ਨਹੀਂ ਕਰਦੇ ਸੀ, ਕੋਈ ਪ੍ਰਧਾਨ ਜੀ ਦੇ ਨਜ਼ਦੀਕੀ ਡਾਕਟਰ ਨਹੀਂ ਸੀ, ਇਹ ਸਰਕਾਰ ਦੀ ਟੀਮ ਸੀ, ਇੱਕ ਕਮੇਟੀ ਬਣੀ ਸੀ ਡਾਕਟਰਾਂ ਦੀ, ਉਹ ਆ ਕੇ ਚੈੱਕਅਪ ਕਰਦੇ ਸੀ ਅੱਠ ਦਿਨਾਂ ਤੋਂ, ਸੱਤ ਦਿਨਾਂ ਤੋਂ, ਤੇ ਉਹਦੇ ਰਾਹੀਂ ਅਕਸਰ ਆਉਂਦਾ ਰਿਹਾ ਕਿ ਪ੍ਰਧਾਨ ਜੀ ਨੇ ਪਾਣੀ ਤੋਂ ਬਿਨਾਂ ਕੁਝ ਨਹੀਂ ਪੀਤਾ। ਉਹ ਜਿਹੜੇ ਸਮੇਂ-ਸਮੇਂ ਤੇ ਕੂੜ ਪ੍ਰਚਾਰ ਕਰਦੇ ਰਹੇ ਨੇ ਲੋਕ, ਉਹਨਾਂ ਲਈ ਇਹ ਕੀਟੌਨ ਬਾਡੀ ਟੈਸਟ ਆਪਣੇ ਡਾਕਟਰ ਸਵੈਮਾਨ ਦੀ ਟੀਮ ਵੀ ਸਮੇਂ-ਸਮੇਂ ਤੇ ਜਾਰੀ ਕਰਦੀ ਰਹੀ ਹੈ। ਉਹ ਅਕਸਰ ਅੱਜ ਵੀ ਪੋਸਟਾਂ ਪੈ ਜਾਂਦੀਆਂ ਨੇ ਕਿ ਯਾਰ ਇੱਕ ਸੌ ਅੱਠ ਦਿਨ ਹੋ ਗਏ ਡੱਲੇਵਾਲ ਸਾਹਿਬ ਕਿਵੇਂ ਬੈਠੇ ਨੇ, ਇਹ ਤਾਂ ਕੋਈ ਬਹਿ ਨਹੀਂ ਸਕਦਾ। ਜਦੋਂ ਕਾਲਾ ਵਰਤ ਦੀ ਅਕਸਰ ਕਿਹਾ ਜਾਂਦਾ ਨਾ, ਉਦੋਂ ਕੁਝ ਵੀ ਹੋ ਸਕਦਾ। ਸੋ ਦੇਖੋ, ਪੂਰੇ ਭਾਰਤ ਹੀ ਨਹੀਂ ਪੂਰੀ ਦੁਨੀਆ 'ਚ ਵਸਦੇ ਪੰਜਾਬੀਆਂ ਨੇ ਜਾਂ ਹੋਰ ਜਿਸ ਤਰ੍ਹਾਂ ਪਿੱਛੇ ਸਾਊਦੀ ਅਰਬ ਦੇ ਮੱਕਾ ਤੋਂ ਪਵਿੱਤਰ ਜਲ ਆਇਆ ਸੀ ਪ੍ਰਧਾਨ ਜੀ ਵਾਸਤੇ, ਹਿੰਦੂ ਤਬਕੇ ਨੇ ਇਹ ਇੱਥੋਂ ਲੈ ਕੇ ਆਂਦਾ ਸੀ ਪਵਿੱਤਰ ਜਲ ਗੰਗਾ ਨਦੀ ਦਾ। ਸਾਡੇ ਜੋ ਸਿੱਖ ਭਾਵਨਾਵਾਂ ਸੀ ਉਹ ਅਕਾਲ ਤਖਤ ਸਾਹਿਬ ਤੋਂ, ਦਰਬਾਰ ਸਾਹਿਬ ਤੋਂ ਜਲ ਲੈ ਕੇ ਆਏ ਸੀ। ਸੋ ਪੂਰੀ ਦੁਨੀਆ 'ਚ ਵਸਦੇ ਹੋਏ ਹਿੰਦੂ, ਸਿੱਖ, ਈਸਾਈ ਜਾਂ ਇਸ ਤਰ੍ਹਾਂ ਦੇ ਮੁਸਲਮ ਕੰਟਰੀਆਂ ਤੋਂ ਬੰਦੇ ਆਪਦੇ ਆਪਦੀ ਸ਼ਰਧਾ ਅਨੁਸਾਰ ਆਪਦਾ ਜਲ ਲੈ ਕੇ ਆ ਰਹੇ ਸੀ। ਹਰਿਆਣੇ ਦੇ ਦੋ ਸੌ ਦੇ ਤੋਂ ਵੱਧ ਪਿੰਡ ਨੇ ਆਪਦੇ ਆਪਦੇ ਟਿਊਬਵੈੱਲਾਂ ਦਾ ਪਾਣੀ ਲਿਆਂਦਾ ਸੀ ਪ੍ਰਧਾਨ ਜੀ ਵਾਸਤੇ, ਪ੍ਰਧਾਨ ਜੀ ਉਹ ਵੀ ਗ੍ਰਹਿਣ ਕਰਦੇ ਰਹੇ ਨੇ। ਸੋ ਜਦੋਂ ਹਰ ਇੱਕ ਗੁਰਦੁਆਰਾ ਸਾਹਿਬ 'ਚ, ਹਰ ਇੱਕ ਜ਼ਿਲ੍ਹੇ 'ਚ, ਹਰ ਇੱਕ ਸਟੇਟ 'ਚ, ਹਰ ਇੱਕ ਬਾਹਰਲੀ ਸਟੇਟ 'ਚ ਅਰਦਾਸਾਂ ਹੁੰਦੀਆਂ ਹੋਣ ਜਿਸ ਇਨਸਾਨ ਲਈ, ਤੇ ਉਹ ਇਨਸਾਨ ਜਿਹੜਾ ਅੱਜ ਤੱਕ ਕਦੇ ਵਿਕਿਆ ਨਾ ਹੋਵੇ, ਕਦੇ ਝੁਕਿਆ ਨਾ ਹੋਵੇ, ਕਦੇ ਸਰਕਾਰਾਂ ਦੀ ਨਾ ਮੰਨੀ ਹੋਵੇ, ਤਾਂ ਅਜਿਹੇ ਬੰਦੇ ਦੇ ਨਾਲ ਤਾਂ ਅਕਾਲ ਪੁਰਖ ਵੀ ਖੜਦਾ। ਸੋ ਇੱਦਾਂ ਦੇ ਕਦੇ ਵੀ ਅੱਜ ਵੀ ਉਹ ਗੱਲਾਂ ਹੋ ਜਾਂਦੀਆਂ, ਯਾਰ ਇੱਕ ਸੌ ਅੱਠ ਦਿਨ ਹੋ ਗਏ ਉਹ ਕਿਉਂ ਬੈਠੇ ਨੇ ਜਾਂ ਇੰਨਾ ਚਿਰ ਬੈਠ ਨਹੀਂ ਸਕਦੇ। ਹਾਂ, ਉਹ ਆਪਣੇ ਵਰਗਾ ਬੰਦਾ ਨਹੀਂ ਬਹਿ ਸਕਦਾ, ਮੈਂ ਨਹੀਂ ਬਹਿ ਸਕਦਾ, ਸ਼ਾਇਦ ਤੁਹਾਡੇ ਤੋਂ ਕੋਈ ਹੋਵੇ ਬਹਿ ਸਕਦਾ ਹੋਵੇ, ਪਰ ਆਮ ਇਨਸਾਨ ਨਹੀਂ ਬਹਿ ਸਕਦਾ ਜੀ ਇੰਨੇ ਦਿਨ। ਆਪਾਂ ਤਾਂ ਜੇ ਸੱਤ ਵਾਲੀ ਰੋਟੀ ਜਾਂ ਅੱਠ ਵਜੇ ਜਿਹੜੀ ਖਾਂਦੇ ਉਹ ਦਸ ਵਜੇ ਤਾਂ ਆਪਣਾ ਨਾਲ ਢਿੱਡ ਢੂਈ ਨਾਲ ਲੱਗ ਜਾਂਦਾ। ਪਰ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜੇਕਰ ਬੈਠੇ ਨੇ ਤਾਂ ਉਹ ਕਿਸੇ ਗੱਲ ਨੂੰ ਬੈਠੇ ਨੇ, ਕਿਸੇ ਅਕਾਲ ਪੁਰਖ ਦੀ ਕਿਰਪਾ ਨਾਲ ਬੈਠੇ ਨੇ। ਸੋ ਇਹਨਾਂ ਦੇ ਕੂੜ ਪ੍ਰਚਾਰਾਂ ਤੋਂ ਹਮੇਸ਼ਾ ਦੂਰ ਰਿਹਾ ਕਰੋ, ਮਨਾਂ 'ਚ ਇੱਦਾਂ ਦੀ ਕੋਈ ਗੱਲ ਨਾ ਪਾਲਿਆ ਕਰੋ ਫਿਰ ਪਤਾ ਨਹੀਂ ਸ਼ਾਇਦ ਜੋ ਪੋਸਟਾਂ ਪੈ ਰਹੀਆਂ ਨੇ, ਕੋਈ ਚੈਨਲਾਂ 'ਤੇ ਚੱਲ ਰਹੀਆਂ ਨੇ, ਦੂਜੀਆਂ ਕੁਝ ਕੁ ਜਥੇਬੰਦੀਆਂ ਦੇ ਬੰਦੇ ਆਪਣੇ ਚੈਨਲਾਂ ਤੋਂ ਕੂੜ ਪ੍ਰਚਾਰ ਕਰ ਰਹੇ ਨੇ ਕਿ ਉਹ ਸੱਚਾਈ ਨਾ ਹੋਵੇ।
ਸੋ ਦੂਜੀ ਗੱਲ, ਜਿਸ ਤਰ੍ਹਾਂ ਆਪਾਂ ਬਾਹਲਾ ਸਮਾਂ ਨਹੀਂ ਲੈਂਦੇ, ਪ੍ਰਧਾਨ ਜੀ ਦੱਸ ਕੇ ਗਏ ਕਿ ਬੰਦਾ ਜ਼ਬਾਨ ਦਾ ਪੱਕਾ ਹੋਵੇ। ਜਦੋਂ ਨਰਿੰਦਰ ਮੋਦੀ ਜੀ ਗੁਜਰਾਤ ਦੇ ਮੁੱਖ ਮੰਤਰੀ ਹੋਇਆ ਕਰਦੇ ਸਨ, ਤਾਂ ਇਹ ਅਕਸਰ ਇਸ ਗੱਲ ਤੇ ਜ਼ੋਰ ਦਿੰਦੇ ਸੀ ਕਿ।